ਜਾ ਰਹੇ ਗੁਰਦਾਸਪੁਰ ਤੋਂ ਵਾਪਸ।
ਅੱਛਾ।
ਇਹ ਕੋਈ ਹੋਣੀ ਕੋਈ ਛੇ ਸਾਢੇ ਛੇ ਦਾ ਟਾਈਮ।
ਅੱਛਾ, ਕੋਈ ਓਵਰਟੇਕਿੰਗ ਦਾ ਮਸਲਾ ਬਣਿਆ?
ਮੈਂ ਨੇ ਕੋਈ ਓਵਰਟੇਕ, ਟਰਾਲੀ ਲੰਘੀ, ਮੈਂ ਪਾਸ ਕਰਤਾ।
ਹਾਂ।
ਉਹਨੂੰ ਜਦੋਂ ਕੈਟ ਆਈ, ਉਹਨੂੰ ਅੰਨੀ ਸਪੀਡ ਨਾਲ ਲਿਆਂਦੀ, ਮਾ- ਵਿੱਚ ਮਾਰੀ, ਪਤਾ ਨਹੀਂ ਲੱਗਾ ਕੀ।
ਹੋ ਸਕਦਾ ਸੜਕ ਵੀ ਤੰਗ ਆ, ਹੋ ਸਕਦਾ ਇਸ ਕਰਕੇ ਵੀ ਹੋ ਗਿਆ ਹੋਵੇ।
ਪਤਾ ਨੀ, ਮਹਾਰਾਜ ਜਾਣਦਾ ਜੀ, ਮੈਂ ਕੀ ਕਹਿ ਸਕਦਾ। ਅਸੀਂ ਤਾਂ ਵਾਈਫ ਹਸਬੈਂਡ ਹੀ ਦੋਨੇ ਜਾਣੇ।
ਅੱਛਾ, ਤੇ ਹੋਰ ਕਿੱਥੇ ਕਿੱਥੇ ਲੱਗੀ ਹੈ ਸੱਟ?
ਮੇਰੇ ਲੱਤ ਤੇ ਲੱਗੀ ਹੈ।
ਅੱਛਾ ਅੱਛਾ।
ਹਾਂਜੀ, ਆਹ ਪਸਲੀਆਂ ਜਿੱਦਾਂ ਆਹ ਸਿਰ ਤੇ ਲੱਗੀ। ਮੈਂ ਕੀ ਪਤਾ ਸੜਕ ਜਿੱਦਾਂ ਨਿੱਕੀ ਕਾਰਨ ਹੋ ਸਕਦਾ ਵੀ ਤਾਂ ਵੀ ਐਕਸੀਡੈਂਟ ਹੁੰਦੇ ਆ।
ਅੱਛਾ, ਵੀ ਸੜਕ ਵੀ ਤੁਸੀਂ ਮੰਨਦੇ ਹੋ ਕਿ ਟ੍ਰੈਫਿਕ ਜ਼ਿਆਦੇ ਆ, ਹੈਂ?
ਟ੍ਰੈਫਿਕ ਬਹੁਤ, ਪਤਾ ਨਹੀਂ ਲੱਗਦਾ ਜੀ ਕੀ।
ਹਾਂ, ਟਰਾਲੀਆਂ ਦਾ ਸੀਜ਼ਨ ਆ ਹੁਣ।
ਟਰਾਲੀ ਗੰਨੇ ਦੀਆਂ ਟਰਾਲੀ ਇੱਕ ਆਉਂਦੀ ਇੱਕ ਜਾਂਦੀ, ਬੰਦਾ ਕੀ ਕਰੇ ਬੰਦਾ।
ਮੇਰੇ ਸਿਰ ਤੇ ਤੇ ਚਿਹਰੇ ਤੇ ਲੱਗੀ, ਬਾਕੀ ਲੱਤਾਂ ਪੈਰਾਂ ਤੇ ਵੀ ਲੱਗੀ ਹੋਈ ਹੈ।
ਅੱਛਾ ਅੱਛਾ।
ਗੋਡੇ ਗੋਡੇ ਤੇ।
ਹਨੇਰਾ ਸੀ? ਠੀਕ ਹੋ ਰਿਹਾ, ਪ੍ਰੋਪਰ ਹੋ ਰਿਹਾ ਇਲਾਜ ਤੁਹਾਡਾ?
ਇਲਾਜ ਹੋ ਗਿਆ ਕੰਮ। ਮੈਂ ਕਿਹਾ
ਹਨੇਰੇ ਕਰਕੇ ਹੋਇਆ ਐਕਸੀਡੈਂਟ?
ਹਾਂ, ਮੇਰੇ ਤਾਂ ਕੋਈ ਹੋਸ਼ ਨਹੀਂ, ਜਦ ਮੈਨੂੰ ਸੱਟ ਲੱਗਿਆ ਮੇਰਾ ਕੋਈ ਹੋਸ਼ ਨਹੀਂ ਸੀਗੀ ਉਦੋਂ।
ਹੂੰ।
ਮੈਂ ਬੇਹੋਸ਼ ਹੋ ਗਈ। ਸੜਕ ਛੋਟੀ ਸੀ ਜੇ ਵੱਡੀ ਹੁੰਦੀ, ਸੜਕ ਪਹਿਲਾਂ ਛੋਟੀ ਸੀ, ਜੇ ਵੱਡੀ ਹੁੰਦੀ ਤਾਂ ਬਚਾਅ ਹੋ ਜਾਣਾ ਸੀ।
ਹਾਂਜੀ। ਜੇ ਵੱਡੀ ਹੁੰਦੀ ਤਾਂ ਬਚਾਅ ਹੋ ਜਾਣਾ।
ਹਾਂਜੀ।
ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਸੜਕ ਛੋਟੀ ਆ, ਟ੍ਰੈਫਿਕ ਬਹੁਤ ਜ਼ਿਆਦਾ ਹੈ। ਤੁਸੀਂ ਦੂਰ ਨਹੀਂ, ਤੁਸੀਂ ਰੋਡ ਦੇ ਨਾਲ ਵੇਖੋ ਵੀ ਜਿੰਨੀ ਬੂਟੀ ਆ, ਇਹਨਾਂ ਦੇ ਮਹਿਕਮੇ ਦੇ ਬੰਦੇ ਕੋਈ ਬੂਟੀ ਨਹੀਂ ਵੱਢ ਸਕਦੇ ਲਾਗੋ ਲਾਗੋ, ਮੋਟਰਸਾਈਕਲ ਵਾਲੇ ਕੋਈ ਥੱਲੇ ਨਹੀਂ ਉਤਰਿਆ ਜਾਂਦਾ। ਤੇ ਚਾਹੀਦੀ ਆ ਨਾ ਥੋੜੀ ਬਹੁਤੀ ਕਿਹੜੀ ਸੇਫਟੀ ਸਰਕਾਰ ਦੀ ਇੱਥੇ? ਕੋਈ ਸੇਫਟੀ ਨਹੀਂ ਭਾਜੀ। ਇੱਥੇ ਲੋਕ ਆਪਣੀ ਵੱਡੀ ਹੋਣੀ ਚਾਹੀਦੀ ਸੜਕ, ਜ਼ਰੂਰ ਹੋਣੀ ਚਾਹੀਦੀ ਹੈ ਜੀ।
ਤੁਸੀਂ ਸੜਕ ਵੱਡੀ ਵੱਡੀ ਕਰਨ ਦੀ ਮੰਗ ਕਰਦੇ ਹੋ?
ਨਾਲ ਹੀ ਕਿਹੜੀ ਗੱਲ ਆ?
ਕਹਿੰਦੇ ਤਿੰਨ ਸੌ ਫੁੱਟ ਤੱਕ ਮਿਣੀ ਹੈ।
ਤਿੰਨ ਸੌ ਫੁੱਟ ਤੇ ਜਦੋਂ ਬਾਜਵਾ ਐਮਪੀ ਉਦੋਂ ਪਾਸ ਹੋਈ, ਮੁੜ ਕੇ ਇਹਨੂੰ ਕਿਸੇ ਨੇ ਪੁੱਛਿਆ ਨਹੀਂ, ਇਹਦਾ ਮਾਂ ਪਿਓ ਹੀ ਕੋਈ ਨਹੀਂ, ਕੋਈ ਅਫਸਰ ਨਹੀਂ ਇੱਥੇ ਆਉਂਦਾ, ਕੋਈ ਨਹੀਂ ਪੁੱਛਦਾ ਇਹਨੂੰ।
ਅਸੀਂ ਮੁੰਡੇ ਨੂੰ ਦਵਾਈ ਦਵਾਉਣ ਗਏ ਸੀ ਇੱਥੇ ਗੁਰਦਾਸਪੁਰ।
ਤੇ ਕੀ ਮੰਨਦੇ ਹੋ ਜਿਹੜਾ ਸੜਕ ਹਾਦਸਾ ਹੋਇਆ, ਬਹੁਤ ਨੁਕਸਾਨ ਹੋਇਆ?
ਹਾਂਜੀ, ਤੇ ਅ, ਬਹੁਤ ਜ਼ਿਆਦਾ ਨੁਕਸਾਨ ਆ ਇਹ, ਮਤਲਬ ਰੋਡ ਖੁੱਲਾ ਹੋਣਾ ਚਾਹੀਦਾ ਅਸੀਂ ਤਾਂ ਕਹਿੰਦੇ ਆ।
ਹੂੰ।
ਹਾਂਜੀ, ਖੁੱਲਾ ਹੋਵੇ ਚਲੋ, ਬਾਕੀ ਥੋੜਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਵਾ ਥੋੜਾ ਜਿਹਾ ਸਹੀ ਚਲਾਉਣ, ਹੌਲੀ ਚਲਾਉਣ, ਤੇ ਇਹ ਆ ਵੀ ਹਾਦਸਾ ਨਾ ਹੀ ਵਾਪਰੇ ਕਿਸੇ ਨਾਲ ਵੀ।
ਰੋਜ਼ ਦਾ ਇੱਕ ਅੱਧਾ ਹਾਦਸਾ ਦੇਖਦੇ ਰਹੀਦਾ ਵਾ ਆਉਣ ਜਾਣ ਵੇਲੇ ਆ। ਤੇ ਇਹ ਤੇ ਪੰਜਾਬ ਗਵਰਨਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੌੜਾਈ ਜਿਹੜੀ ਉਹ ਸਹੀ ਕੀਤੀ ਜਾਵੇ, ਵੀ ਆਰਾਮਦਾਈ ਸਾਧਨ ਲੰਘ ਸਕਣ, ਕੋਈ ਹਾਦਸਾ ਨਾ ਵਾਪਰੇ।
ਤੁਸੀਂ ਖੁਦ ਗੱ-
ਮੁਸ਼ਕਲਾਂ ਵਾ ਟ੍ਰੈਫਿਕ ਦੀਆਂ ਆਉਂਦੀਆਂ ਜੀ, ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੌੜਾਈ ਕਰਕੇ, ਤੇ ਦੂਸਰਾ ਚੌੜਾਈ ਹੋ ਜੇ ਤੇ ਸਭ ਆਰਾਮਦਾਇਕ ਲੰਘਣ ਤੇ ਜੀਵਨ ਸਫਲ ਰਹੇ ਸਾਰਿਆਂ ਦਾ।